ਕੋਚੇਲਾ ਤੋਂ ਬਾਅਦ ਦਿਲਜੀਤ ਦੋਸਾਂਝ ਨੇ ਹਾਸਲ ਕੀਤਾ ਵੱਡਾ ਮੁਕਾਮ, ਅਜਿਹਾ ਕਰਨ ਵਾਲੇ ਬਣੇ ਭਾਰਤੀ ਦੂਜੇ ਕਲਾਕਾਰ। ਹਾਲ ਹੀ ਵਿੱਚ ਕੋਚੇਲਾ ਫੈਸਟੀਵਲ ਦੇ ਵਿੱਚ ਆਪਣੀ ਪਰਫਾਰਮੈਂਸ ਤੋਂ ਬਾਅਦ ਦਿਲਜੀਤ ਦੋਸਾਂਝ ਨੇ ਇਤਿਹਾਸ ਰਚ ਦਿੱਤਾ ਸੀ। ਦਿਲਜੀਤ ਨੇ ਆਪਣੀ ਪਰਫਾਰਮੈਂਸ ਦੇਣ ਵਾਲੇ ਅਜਿਹੇ ਪਹਿਲੇ ਪੰਜਾਬੀ ਕਲਾਕਾਰ ਬਣੇ। ਹੁਣ ਕੋਚੇਲਾ ਤੋਂ ਬਾਅਦ ਦਿਲਜੀਤ ਦੋਸਾਂਝ ਨੇ ਇੱਕ ਵੱਡਾ ਮੁਕਾਮ ਹਾਸਲ ਕੀਤਾ ਹੈ। ਦਰਅਸਲ ਦਿਲਜੀਤ ਦੇ ਅਫੀਸ਼ੀਅਲ ਇੰਸਟਾ ਤੇ ਉਹਨਾਂ ਨੂੰ instagram ਹੈਂਡਲ ਵੱਲੋਂ ਹੀ Follow ਕੀਤਾ ਗਿਆ। ਇਸ ਦੇ ਨਾਲ instagram ਫਾਲੋਅਰ ਕੀਤੇ ਜਾਣ ਵਾਲੇ ਦਿਲਜੀਤ ਦੂਜੇ ਭਾਰਤੀ ਕਲਾਕਾਰ ਬਣ ਗਏ ਹਨ ਅਤੇ ਪੰਜਾਬੀ ਪਹਿਲੇ। ਇਸ ਤੋਂ ਪਹਿਲਾਂ instagram ਵੱਲੋਂ ਸਿਰਫ ਇੱਕੋ ਇੱਕ ਭਾਰਤੀ ਕਲਾਕਾਰ ਨੂੰ Follow ਕੀਤਾ ਗਿਆ ਸੀ, ਜੋ ਕਿ ਰੈਪਰ ਬਾਦਸ਼ਾਹ ਹਨ। ਹੁਣ instagram ਦੀ ਇਸ ਲਿਸਟ ਦੇ ਵਿੱਚ ਭਾਰਤੀ ਕਲਾਕਾਰ ਵਜੋਂ ਦਿਲਜੀਤ ਦਾ ਨਾਮ ਵੀ ਸ਼ਾਮਿਲ ਹੋ ਚੁੱਕਿਆ ਹੈ। ਇਸ ਦੇ ਨਾਲ ਹੀ instagram handle ਵੱਲੋਂ ਇੱਕ ਪੋਸਟ ਵੀ ਸਾਂਝਾ ਕੀਤੀ ਗਈ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਦੀ ਬਾਈਟ ਤੇ ਉਸ ਨਾਲ ਪਰਫਾਰਮ ਕਰਨ ਵਾਲੇ ਭੰਗੜਾ ਗਰੁੱਪ ਦੇਖਿਆ ਜਾ ਸਕਦਾ ਹੈ। ਦੱਸ ਦਈਏ ਕਿ instagram ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਭ ਤੋਂ ਵੱਧ Follow ਕੀਤੇ ਜਾਣ ਵਾਲਾ ਅਕਾਊਂਟ ਹੈ, ਜਿਸ ਵੱਲੋਂ ਦੁਨੀਆ ਭਰ ਦੇ ਵਿੱਚ ਸਿਰਫ ਉਨਾਸਠ ਲੋਕਾਂ ਨੂੰ ਹੀ Follow ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਦੋ ਭਾਰਤੀ ਕਲਾਕਾਰ ਸ਼ਾਮਿਲ ਹਨ, ਜੋ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ। ਉੱਥੇ instagram ਦੇ ਫਾਲੋਅਰਸ ਦੀ ਗੱਲ ਕਰੀਏ ਤਾਂ ਇਸ ਦੇ ਅਫੀਸ਼ੀਅਲ ਇੰਸਟਾ ਅਕਾਊਂਟ ਤੇ ਛੇ ਸੌ ਚੌਂਤੀ ਮਿਲੀਅਨ ਤੋਂ ਵੱਧ ਲੋਕਾਂ ਨੇ Follow ਕੀਤਾ ਹੈ। ਤੁਹਾਡੀ ਇਸ ਅਪਡੇਟ ਤੇ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਕੋਚੇਲਾ ਤੋਂ ਬਾਅਦ ਦਿਲਜੀਤ ਦੋਸਾਂਝ ਨੇ ਹਾਸਲ ਕੀਤਾ ਵੱਡਾ ਮੁਕਾਮ, ਅਜਿਹਾ ਕਰਨ ਵਾਲੇ ਬਣੇ ਭਾਰਤੀ ਦੂਜੇ ਕਲਾਕਾਰ। ਹਾਲ ਹੀ ਵਿੱਚ ਕੋਚੇਲਾ ਫੈਸਟੀਵਲ ਦੇ ਵਿੱਚ ਆਪਣੀ ਪਰਫਾਰਮੈਂਸ ਤੋਂ ਬਾਅਦ ਦਿਲਜੀਤ ਦੋਸਾਂਝ ਨੇ ਇਤਿਹਾਸ ਰਚ ਦਿੱਤਾ ਸੀ। ਦਿਲਜੀਤ ਨੇ ਆਪਣੀ ਪਰਫਾਰਮੈਂਸ ਦੇਣ ਵਾਲੇ ਅਜਿਹੇ ਪਹਿਲੇ ਪੰਜਾਬੀ ਕਲਾਕਾਰ ਬਣੇ। ਹੁਣ ਕੋਚੇਲਾ ਤੋਂ ਬਾਅਦ ਦਿਲਜੀਤ ਦੋਸਾਂਝ ਨੇ ਇੱਕ ਵੱਡਾ ਮੁਕਾਮ ਹਾਸਲ ਕੀਤਾ ਹੈ। ਦਰਅਸਲ ਦਿਲਜੀਤ ਦੇ ਅਫੀਸ਼ੀਅਲ ਇੰਸਟਾ ਤੇ ਉਹਨਾਂ ਨੂੰ instagram handle ਵੱਲੋਂ ਹੀ Follow ਕੀਤਾ ਗਿਆ। ਇਸ ਦੇ ਨਾਲ instagram ਫਾਲੋਅਰ ਕੀਤੇ ਜਾਣ ਵਾਲੇ ਦਿਲਜੀਤ ਦੂਜੇ ਭਾਰਤੀ ਕਲਾਕਾਰ ਬਣ ਗਏ ਹਨ ਅਤੇ ਪੰਜਾਬੀ ਪਹਿਲੇ। ਇਸ ਤੋਂ ਪਹਿਲਾਂ instagram ਵੱਲੋਂ ਸਿਰਫ ਇੱਕੋ ਇੱਕ ਭਾਰਤੀ ਕਲਾਕਾਰ ਨੂੰ Follow ਕੀਤਾ ਗਿਆ ਸੀ, ਜੋ ਕਿ ਰੈਪਰ ਬਾਦਸ਼ਾਹ ਹਨ। ਹੁਣ instagram ਦੀ ਇਸ ਲਿਸਟ ਦੇ ਵਿੱਚ ਭਾਰਤੀ ਕਲਾਕਾਰ ਵਜੋਂ ਦਿਲਜੀਤ ਦਾ ਨਾਮ ਵੀ ਸ਼ਾਮਿਲ ਹੋ ਚੁੱਕਿਆ ਹੈ। ਇਸ ਦੇ ਨਾਲ ਹੀ instagram handle ਵੱਲੋਂ ਇੱਕ ਪੋਸਟ ਵੀ ਸਾਂਝਾ ਕੀਤੀ ਗਈ, ਜਿਸ ਦੇ ਵਿੱਚ ਦਿਲਜੀਤ ਦੋਸਾਂਝ ਦੀ ਬਾਈਟ ਤੇ ਉਸ ਨਾਲ ਪਰਫਾਰਮ ਕਰਨ ਵਾਲੇ ਭੰਗੜਾ ਗਰੁੱਪ ਦੇਖਿਆ ਜਾ ਸਕਦਾ ਹੈ। ਦੱਸ ਦਈਏ ਕਿ instagram ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਭ ਤੋਂ ਵੱਧ Follow ਕੀਤੇ ਜਾਣ ਵਾਲਾ ਅਕਾਊਂਟ ਹੈ, ਜਿਸ ਵੱਲੋਂ ਦੁਨੀਆ ਭਰ ਦੇ ਵਿੱਚ ਸਿਰਫ ਉਨਾਸਠ ਲੋਕਾਂ ਨੂੰ ਹੀ Follow ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਦੋ ਭਾਰਤੀ ਕਲਾਕਾਰ ਸ਼ਾਮਿਲ ਹਨ, ਜੋ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ। ਉੱਥੇ instagram ਦੇ ਫਾਲੋਅਰਸ ਦੀ ਗੱਲ ਕਰੀਏ ਤਾਂ ਇਸ ਦੇ ਅਫੀਸ਼ੀਅਲ ਇੰਸਟਾ ਅਕਾਊਂਟ ਤੇ ਛੇ ਸੌ ਚੌਂਤੀ ਮਿਲੀਅਨ ਤੋਂ ਵੱਧ ਲੋਕਾਂ ਨੇ Follow ਕੀਤਾ ਹੈ। ਤੁਹਾਡੀ ਇਸ ਅਪਡੇਟ ਤੇ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।